ਸ਼ਾਇਦ ਫ਼ਰਵਰੀ 1985 ਦੇ ਅੰਤਲੇ ਦਿਨ ਸਨ। ਇੱਕ ਨੋਟਿਸ ਮੇਰੇ ਨਜ਼ਰੀਂ ਪਿਆ ਕਿ ਇੰਦਰਾ ਗਾਂਧੀ ਦੇ ਕੁਝ ਅਖ਼ੀਰਲੇ ਦਿਨਾਂ ਬਾਰੇ ਖੁਸ਼ਵੰਤ ਸਿੰਘ ਭਾਸ਼ਣ ਦੇਣ ਜਾ ਰਹੇ ਹਨ। ਜਗ੍ਹਾ ਸੀ ਪ੍ਰੈਸ ਕਲੱਬ ਆਫ਼ ਇੰਡੀਆ। ਉਹਨੀਂ ਦਿਨੀਂ ਦਿੱਲੀ ਦੀ ਖ਼ੂਬਸੂਰਤ ਬਹਾਰ ਦੇ ਮੌਸਮ ਨੂੰ ਪ੍ਰਦੂਸ਼ਣ ਦੀ ਨਜ਼ਰ ਨਹੀਂ ਲੱਗੀ ਸੀ। ਜਦੋਂ ਮੈਂ ਪ੍ਰੈਸ ਕਲੱਬ ਪਹੁੰਚਿਆ ਤਾਂ ਇਸ ਦਾ ਲਾਅਨ ਪਹਿਲਾਂ ਹੀ ਖਚਾ-ਖਚ ਭਰ ਚੁੱਕਾ ਸੀ। ਦੁਪਹਿਰ ਢਲਣ ਵਾਲੀ ਸੀ ਅਤੇ ਹਰੇ ਘਾਹ ਉੱਤੇ ਪਿੱਛੇ ਖਾਲੀ ਪਈਆਂ ਕੁਰਸੀਆਂ ਦੇਖ ਕੇ ਮੈਂ ਵੀ ਬੈਠ ਗਿਆ। ਖੁਸ਼ਵੰਤ ਨੇ ਆਪਣੀ ਦਮਦਾਰ ਅਤੇ ਵਿਦਵਾਨੀ ਆਵਾਜ਼ ਵਿੱਚ ਲੰਮਾ ਭਾਸ਼ਣ ਦਿੱਤਾ। ਉਸ ਦੇ ਚੁਟਕਲਿਆਂ ਕਰਕੇ ਉਹ ਮਸ਼ਹੂਰ ਹੋ ਚੁੱਕਾ ਸੀ, ਪਰ ਜੋ ਲੋਕ ਦੋ ਜਿਲਦਾਂ ਵਿੱਚ ਸਿੱਖਾਂ ਦੇ ਇਤਿਹਾਸ ਬਾਰੇ ਜਾਣਦੇ ਸਨ, ਉਹਨਾਂ ਨੂੰ ਉਸ ਦੀ ਦਾਨਿਸ਼ਵਰੀ ਦਾ ਚੰਗੀ ਤਰ੍ਹਾਂ ਪਤਾ ਸੀ। ਉਸ ਸ਼ਾਮ ਉਹ ਚੁੱਪਚਾਪ ਸੁਣ ਰਹੇ ਸਰੋਤਿਆਂ ਨੂੰ ਉਹ ਸਾਰਾ ਬਿਰਤਾਂਤ ਦੱਸਦਾ ਰਿਹਾ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਦਿੱਲੀ ਅਤੇ ਦੇਸ਼ ਨੇ ਕਿਹੋ ਜਿਹੇ ਥਪੇੜਿਆਂ ਦਾ ਸਾਹਮਣਾ ਕੀਤਾ ਹੈ। ਉਸ ਦਾ ਕਹਿਣਾ ਸੀ ਕਿ ਸ੍ਰੀ ਹਰਿਮੰਦਰ ਸਾਹਿਬ ਸੰਕਟ ਦਾ ਫ਼ੌਜੀ ਹੱਲ ਕਰਨ ਦਾ ਇੰਦਰਾ ਦਾ ਫ਼ੈਸਲਾ ਬਹੁਤ ਹੀ ਗ਼ਲਤ ਸੀ। ਉੱਥੇ ਬੈਠਾ ਹਰ ਸ਼ਖ਼ਸ ਜਾਣਦਾ ਸੀ ਕਿ ਖੁਸ਼ਵੰਤ ਸਿੰਘ ਇੰਦਰਾ ਦਾ ਕਿੰਨਾ ਵਫ਼ਾਦਾਰ ਅਤੇ ਕਰੀਬੀ ਸੀ। ਖੁਸ਼ਵੰਤ ਅਤੇ ਕੁਝ ਹੋਰ ਲੋਕਾਂ ਨੇ ਸਥਿਤੀ ਨਾਲ ਸਿੱਝਣ ਲਈ ਕੁਝ ਬਦਲਵੇਂ ਢੰਗ ਸੁਝਾਏ ਸਨ। ਉਸ ਨੇ ਕਿਹਾ ਕਿ ਇੰਦਰਾ ਗਾਂਧੀ ਦੀ ਹੱਤਿਆ ਮਗਰੋਂ ਸ਼ੁਰੂ ਹੋਏ ਦੰਗਿਆਂ ਨੇ ਭਾਰਤੀ ਜਮਹੂਰੀਅਤ ਦੀ ਕਮਜ਼ੋਰ ਹਾਲਤ ਜੱਗ-ਜ਼ਾਹਿਰ ਕਰ ਦਿੱਤੀ ਸੀ। ਸਿੱਖਾਂ ਖ਼ਿਲਾਫ਼ ਹਿੰਸਾ ਸਿਆਸਤ ਤੋਂ ਪ੍ਰੇਰਿਤ ਸੀ ਅਤੇ ਦਿੱਲੀ ਅਤੇ ਕਈ ਹੋਰਨਾਂ ਸ਼ਹਿਰਾਂ ਵਿੱਚ ਸਮੂਹਿਕ ਹੱਤਿਆਵਾਂ ਸ਼ਰੇਆਮ ਹੋਈਆਂ।
3 ਸਾਲਾਂ ਬਾਅਦ ਜਦੋਂ ਸੈਮੀਨਾਰ ਦੇ ਪ੍ਰਬੰਧਕੀ ਨਿਰਦੇਸ਼ਕ ਰਾਜ ਥਾਪਰ ਚੱਲ ਵਸੇ ਤਾਂ ਖੁਸ਼ਵੰਤ ਨੇ ਆਪਣੇ ਕਾਲਮ ਵਿੱਚ ਲਿਖਿਆ ਸੀ ਕਿ ਦੰਗਿਆਂ ਕਾਰਨ ਉਹਨਾਂ ਦਾ ਕੈਂਸਰ ਰੋਗ ਇੱਕਦਮ ਵਧ ਗਿਆ ਸੀ। ਮੈਂ ਉਸ ਨਾਲ ਸਹਿਮਤ ਸੀ। ਦਿੱਲੀ ਕਤਲੇਆਮ ਇੱਕ ਅਜਿਹਾ ਤਜਰਬਾ ਸੀ, ਜਿਸ ਦੀ ਹੋਰ ਕੋਈ ਮਿਸਾਲ ਨਹੀਂ ਮਿਲਦੀ। ਦੱਖਣੀ ਦਿੱਲੀ ਦੇ ਆਪਣੇ ਫਲੈਟ ਦੀ ਬਾਲਕੋਨੀ ਵਿੱਚੋਂ ਮੈਂ ਦੇਖਿਆ ਕਿ ਇੱਕ ਸਿੱਖ ਨੌਜਵਾਨ ਆਪਣੇ ਘਰ ਦੀ ਛੱਤ ਉੱਤੇ ਬਣੀ ਪਾਣੀ ਵਾਲੀ ਟੈਂਕੀ ਪਿੱਛੇ ਲੁਕਿਆ ਬੈਠਾ ਸੀ। ਉਸ ਦੀਆਂ ਦੋਵੇਂ ਬਾਹਾਂ ਆਪਣੇ ਛੋਟੇ ਬੱਚਿਆਂ ਦੁਆਲੇ ਫੈਲੀਆਂ ਹੋਈਆਂ ਸਨ, ਜਦਕਿ ਹੇਠਾਂ ਪੌੜੀਆਂ ਉੱਤੇ ਵਹਿਸ਼ੀ ਭੀੜ ਘਰ ਦਾ ਦਰਵਾਜ਼ਾ ਭੰਨ ਰਹੀ ਸੀ। ਮੇਰੇ ਇੱਕ ਪੁਰਾਣੇ ਸਿੱਖ ਦੋਸਤ, ਜੋ ਮੱਧ ਪ੍ਰਦੇਸ਼ ਵਿੱਚ ਹਿੰਦੀ ਦਾ ਅਧਿਆਪਕ ਸੀ, ਦੀ ਛੋਟੀ ਭੈਣ ਸਾਡੇ ਕੋਲ ਰਹਿ ਰਹੀ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਸਾਡੀ ਨੌਕਰਾਣੀ ਨੂੰ ਪਤਾ ਲੱਗੇ ਕਿ ਉਹ ਮਹਿਜ਼ ਇੱਕ ਦੋਸਤ ਦੀ ਬੇਟੀ ਹੈ। ਇਸ ਲਈ ਮੈਂ ਆਪਣੇ 2 ਸਾਲ ਦੇ ਪੁੱਤਰ ਨੂੰ ਕਿਹਾ ਕਿ ਉਹ ਉਸ ਨੂੰ ਭੂਆ ਕਹਿ ਕੇ ਬੁਲਾਵੇ। ਮੈਂ ਉਸ ਨੂੰ ਆਖਿਆ ਕਿ ਉਹ ਬਾਲਕੋਨੀ ਵਿੱਚ